ਸਰਕਾਰੀ ਐਲੀਮੈਂਟਰੀ ਸਕੂਲ ਵੱਲਾ ਵਿਖੇ ਪਿਛਲੇ ਕਈ ਸਾਲਾਂ ਤੋਂ ਪੀਣ ਵਾਲਾ ਪਾਣੀ ਨਹੀਂ ਹੈ, ਨਾ ਬਿਜਲੀ ਸਪਲਾਈ ਹੈ ਤੇ ਸਕੂਲ ਦੀ ਬਿਲਡਿੰਗ ਵੀ ਜਰ-ਜਰ ਕਰਦੀ ਹੈ। ਬਰਸਾਤਾਂ ਦੇ ਮੌਸਮ ਵਿੱਚ ਸਕੂਲ ਵਿੱਚ ਗੋਡੇ-ਗੋਡੇ ਪਾਣੀ ਭਰ ਜਾਂਦਾ ਹੈ, ਕਿਉਂਕਿ ਸਕੂਲ ਹਾਈਵੇ ਤੇ ਬਣੀ ਨਵੀਂ ਸੜਕ ਤੋਂ ਕਈ ਫੁੱਟ ਨੀਵਾਂ ਹੈ। ਬੱਚਿਆਂ ਦੇ ਮਾਪਿਆਂ ਨੇ ਸਿੱਖਿਆ ਵਿਭਾਗ ਨੂੰ ਬੇਨਤੀ ਕਰਦੇ ਹੋਏ ਕਿਹਾ ਕਿ ਸਕੂਲ ਦੇ ਵਿੱਚ ਪੀਣ ਵਾਲਾ ਪਾਣੀ ਨਜ਼ਦੀਕ ਕਿਸੇ ਘਰ ਤੋਂ ਲਿਆ ਜਾਂਦਾ ਹੈ। ਇਸੇ ਤਰ੍ਹਾਂ ਬਿਜਲੀ ਸਪਲਾਈ ਵੀ ਬੰਦ ਹੈ ਤੇ ਉਹ ਬਾਹਰੋਂ ਹੀ ਕਿਸੇ ਮੀਟਰ ਤੋਂ ਲਈ ਜਾਂਦੀ ਹੈ। ਲੋਕਾਂ ਨੇ ਕਿਹਾ ਕਿ ਇਹਨਾਂ ਮੁਸ਼ਕਿਲਾਂ ਨੂੰ ਛੇਤੀ ਤੋਂ ਛੇਤੀ ਦੂਰ ਕੀਤਾ ਜਾਵੇ। ਮੁਸ਼ਕਿਲਾਂ ਬਾਰੇ ਫੋਨ ਤੇ ਗੱਲਬਾਤ ਕਰਦੇ ਹੋਏ ਸਕੂਲ ਦੇ ਹੈੱਡਮਾਸਟਰ ਨੇ ਕਿਹਾ ਕਿ ਸਕੂਲ ਦੇ ਵਿੱਚ ਕੂੜਾ ਚੁੱਕਣ ਵਾਲੀ ਟਰਾਲੀ ਇੱਕ ਦੋ ਦਿਨ ਬਾਅਦ ਆਉਂਦੀ ਹੈ ਤੇ ਕੂੜਾ ਚੁੱਕ ਕੇ ਲੈ ਜਾਂਦੀ ਹੈ। ਬਾਕੀ ਪੀਣ ਵਾਲੇ ਪਾਣੀ ਦੀ ਸਪਲਾਈ ਅਤੇ ਮੋਟਰ ਦਾ ਬੋਰ ਕਰਵਾ ਦਿੱਤਾ ਹੈ ਤੇ ਜਲਦ ਹੀ ਪਾਣੀ ਦੀ ਸਪਲਾਈ ਵੀ ਚਾਲੂ ਕਰ ਦਿੱਤੀ ਜਾਵੇਗੀ।
ਲੋਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਤਸਵੀਰਾਂ ਵਿਖਾਉਣ ਜਾ ਰਹੇ ਹਾਂ ਸਰਕਾਰੀ ਐਲੀਮੈਂਟਰੀ ਸਕੂਲ ਵੱਲੇ ਦੀਆਂ, ਜਿੱਥੇ ਕਿ ਕਾਫੀ ਸਮੇਂ ਤੋਂ ਪੀਣ ਵਾਲਾ ਪਾਣੀ ਬਿਲਕੁਲ ਨਹੀਂ ਹੈ ਤੇ ਇੱਥੇ ਲੋਕਾਂ ਦਾ ਕਹਿਣਾ ਹੈ ਕਿ ਕਿਸੇ ਦੇ ਘਰ ਦੇ ਵਿੱਚੋਂ ਪੈਪ ਪਾ ਕੇ ਪਾਣੀ ਲਿਆਂਦਾ ਜਾ ਰਿਹਾ ਹੈ, ਜਿਸ ਨਾਲ ਇੱਥੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ, ਸਕੂਲ ਦੇ ਬੱਚਿਆਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ। ਸਕੂਲ ਦੇ ਤੁਹਾਨੂੰ ਹਾਲਾਤ ਵੀ ਵਿਖਾਵਾਂਗੇ, ਤਸਵੀਰਾਂ ਵੀ ਵਿਖਾਵਾਂਗੇ ਕਿਵੇਂ ਇੱਥੇ ਕੀ ਹਾਲਾਤ ਹਨ, ਜਿੱਥੇ ਨਿੱਕੇ ਨਿੱਕੇ ਬੱਚੇ ਪੜ੍ਹਦੇ ਹਨ। ਜੇ ਸਕੂਲ ਦੇ ਵਿੱਚ ਗੰਦਗੀ ਹੋਵੇ, ਪੀਣ ਵਾਲਾ ਪਾਣੀ ਨਾ ਹੋਵੇ ਤੇ ਫਿਰ ਉੱਥੇ ਕੀ ਕਿਹਾ ਜਾ ਸਕਦਾ ਹੈ, ਕਿਉਂਕਿ ਨਿੱਕੇ ਨਿੱਕੇ ਬੱਚੇ ਇੱਥੇ ਪੜ੍ਹਦੇ ਹਨ ਤੇ ਉਹਨਾਂ ਬੱਚਿਆਂ ਦੀ ਸਿਹਤ ਨਾਲ ਵੀ ਇਹ ਕਿਤੇ ਨਾ ਕਿਤੇ ਖਿਲਵਾੜ ਹੋ ਰਿਹਾ ਹੈ। ਤੇ ਅਸੀਂ ਗੱਲਬਾਤ ਕਰਨੀ ਚਾਹਾਂਗੇ ਇੱਥੇ ਅ, ਇੱਥੋਂ ਦੇ ਇੱਕ ਨੌਜਵਾਨ ਵਸਨੀਕ ਨਾਲ, ਉਹ ਕੀ ਕਹਿਣਾ ਚਾਹੁੰਦੇ ਹਨ।
ਸਕੂਲ ਦੇ ਹਾਲਾਤ ਜੀ ਹੈ ਤੇ ਚਲੋ ਕੰਮ ਹੋਣ ਵਾਲਾ ਕਾਫੀ, ਪਰ ਇਹ ਜਿੰਨਾ ਵੀ ਕੰਮ ਆ ਇਹ ਸਾਰਾ ਹੀ ਐਡਮਿਨਿਸਟ੍ਰੇਸ਼ਨ ਦੇ ਨੌਲੇਜ ਦੇ ਵਿੱਚ ਲਿਆਂਦਾ ਹੈ ਜੀ। ਅੱਜ ਤੋਂ ਲਗਭਗ ਕੋਈ ਡੇਢ ਮਹੀਨਾ ਪਹਿਲਾਂ ਇੱਥੇ ਮੰਤਰੀ ਸਾਹਿਬ ਆਏ ਸੀਗੇ ਆਪਣੇ ਗੁਰਦੁਆਰਾ ਸਾਹਿਬ, ਉਦੋਂ ਨਾਲ ਡੀਸੀ ਸਾਹਿਬ ਆਏ, ਐਡਮਿਨਿਸਟ੍ਰੇਸ਼ਨ ਦੇ ਸਾਰਾ ਧਿਆਨ ਦੇ ਵਿੱਚ ਆ। ਹੌਲੀ ਹੌਲੀ ਉਹਦੇ ਉੱਤੇ ਪ੍ਰੋਸੈਸ ਚੱਲ ਰਿਹਾ ਜੀ ਕੰਮ 'ਤੇ। ਆਪਣਾ ਸਿੱਖਿਆ ਮੰਤਰੀ ਜੀ ਜਿਹੜੇ, ਉਹਨਾਂ ਦੇ ਨਾਲ ਵੀ ਉਦੋਂ ਗੱਲਬਾਤ ਹੋ ਕੇ ਸਾਰਾ ਉਹਨਾਂ ਦੀ ਨੌਲੇਜ ਦੇ ਵਿੱਚ ਵੀ ਲਿਆਂਦਾ ਸੀਗਾ। ਹਲਕਾ ਵਿਧਾਇਕ ਜਿਹੜੇ ਐਮ ਐਲ ਏ ਜੀਵਨ ਜੋਤ ਜੀ, ਉਹਨਾਂ ਦੇ ਨਾਲ ਸਾਡੀ ਜੇ ਪਰਸੋਂ ਹੀ ਮੁਲਾਕਾਤ ਹੋਈ ਸੀਗੀ ਇਸੇ ਟੋਪਿਕ 'ਤੇ ਸਕੂਲ ਦੇ ਹੀ। ਅਤੇ ਇਸ ਕਰਕੇ ਜਿੰਨਾ ਵੀ ਆ, ਚਾਹੇ ਵਾਟਰ ਸਪਲਾਈ ਦੀ ਪ੍ਰੋਬਲਮ ਆ, ਚਾਹੇ ਕੋਈ ਵੀ ਪ੍ਰੋਬਲਮ ਆ, ਉਹ ਪਹਿਲਾਂ ਵੀ ਬਹੁਤ ਹੱਲ ਕਰਵਾਈਆਂ ਇੱਥੇ। ਜਿਵੇਂ ਕਮਰਿਆਂ ਦੀ ਮੁਸ਼ਕਿਲ ਸੀਗੀ, ਉਹ ਵੀ ਸਾਰੀ ਹੱਲ ਕਰਵਾਤੀ ਸੀ। ਹੌਲੀ ਹੌਲੀ ਜਿਵੇਂ ਜਿਵੇਂ ਪਲੇਅ ਗਰਾਊਂਡ ਆ, ਵਾਟਰ ਸਪਲਾਈ ਆ, ਸਾਰਾ ਕੁਛ ਹੀ ਹਲਕਾ ਵਿਧਾਇਕ ਦੇ ਪਰਸੋਂ ਧਿਆਨ ਦੇ ਵਿੱਚ ਅਸੀਂ ਪਹਿਲਾਂ ਲੈ ਆਂਦਾ ਸੀਗਾ। ਥੋੜ੍ਹੇ ਦਿਨਾਂ ਦੇ ਵਿੱਚ ਆਉਣ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕੰਮ ਜਿਹੜਾ ਵਾ ਹੋ ਜਾਊਗਾ ਸਾਰਾ ਜੀ।
ਜਿਹੜੀ ਇਹ ਸਕੂਲ ਦੇ ਵਿੱਚ ਜਗ੍ਹਾ ਜਗ੍ਹਾ ਤੇ ਗੰਦਗੀ ਪਈ ਹੈ, ਢੇਰ ਲੱਗਿਆ, ਇਹਦੇ ਬਾਰੇ ਕੀ ਕਹੋਗੇ?
ਉਹ ਜੀ ਟਰਾਲੀ ਵਾਲੇ ਆਉਂਦੇ ਆ, ਲੇਕਿਨ ਤਿੰਨ ਚਾਰ ਦਿਨ ਬਾਅਦ ਆਉਂਦੇ ਆ।
ਕੂੜੇ ਵਾਲੀ ਟਰਾਲੀ ਜਿਹੜੀ ਆ ਤਿੰਨ ਚਾਰ ਦਿਨ ਬਾਅਦ, ਇਸ ਕਰਕੇ ਉਹ ਇੱਕ ਸਾਈਡ 'ਤੇ ਇਹਨਾਂ ਨੇ ਸਾਰਾ ਕੀਤਾ ਵਾ ਜੀ ਇਕੱਠਾ।
ਸਕੂਲ ਦੇ ਵਿੱਚ ਕੋਈ ਸਫਾਈ ਕਰਮਚਾਰੀ ਕੋਈ ਵੀ ਹੈ ਕਿ ਨਹੀਂ ਇੱਥੇ?
ਹੈਗਾ ਹੈਗਾ ਜੀ।
ਉਹਦਾ ਕੋਈ ਫਰਜ਼ ਨਹੀਂ ਵੀ ਇੱਥੇ ਵੀ ਅਸੀਂ ਸਫਾਈ ਕਰੀਏ?
ਹੈਗਾ, ਉਹ ਜਿਹੜੇ ਹੈਗੀਆਂ ਆਪਣੀਆਂ ਮਿਡ ਡੇ ਮੀਲ ਵਾਲੀਆਂ ਵਾ, ਉਹੀ ਸਾਰੀ ਸਾਫ਼ ਸਫਾਈ ਵੀ ਨਾਲ ਕਰ ਦਿੰਦੀਆਂ ਵਾ।
ਪਾਣੀ ਵੇਖੋ ਉਧਰ ਕੀ ਹਾਲ ਬਣਿਆ ਜੇ ਪਾਣੀ ਦਾ। ਪਾਣੀ ਦਾ ਵੇਖੋ, ਨਾ ਕੋਈ ਟੂਟੀ, ਨਾ ਕੋਈ ਪਾਣੀ, ਕੁਛ ਨਹੀਂ। ਤੇ ਇਹਦਾ ਕੌਣ ਜ਼ਿੰਮੇਵਾਰ ਆ? ਕੋਈ ਵਾਲੀ ਵਾਰਸ ਹੈਗਾ?
ਪਾਣੀ ਪੀਣ ਵਾਸਤੇ ਬੱਚਿਆਂ ਨੂੰ ਸੜਕ ਤੋਂ ਪਾਰ ਵੀ ਜਾਣਾ ਪੈਂਦਾ ਹੈ। ਇਹ ਸੜਕ ਹਾਈਵੇ ਹੈ ਜਿਹੜੀ ਕਿ ਜੀਟੀ ਰੋਡ ਹਾਈਵੇ ਪਠਾਨਕੋਟ ਜੰਮੂ ਨੂੰ ਜਾਂਦੀ ਹੈ। ਜੇਕਰ ਬੱਚੇ ਇੱਥੋਂ ਦੇ ਹਨ, ਸੜਕ ਪਾਰ ਕਰਕੇ ਜਾਂਦੇ ਹਨ, ਜੇਕਰ ਉਹਨਾਂ ਦਾ ਕੋਈ ਕਿਸੇ ਵਹੀਕਲ ਦੇ ਨਾਲ ਉਹਨਾਂ ਦੀ ਟੱਕਰ ਹੋ ਜਾਂਦੀ ਹੈ ਜਾਂ ਉਹਨਾਂ ਨੂੰ ਕੋਈ ਨੁਕਸਾਨ ਪਹੁੰਚਦਾ ਹੈ, ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਅਸੀਂ ਵੀ ਪ੍ਰਸ਼ਾਸਨ ਨੂੰ ਤੇ ਹਲਕਾ ਵਿਧਾਇਕ ਨੂੰ ਬੇਨਤੀ ਕਰਾਂਗੇ, ਅਪੀਲ ਕਰਾਂਗੇ ਕਿ ਇਸ ਇਹਨਾਂ ਸਮੱਸਿਆ ਵੱਲ ਵੱਧ ਤੋਂ ਵੱਧ ਧਿਆਨ ਦੇਣ, ਤਾਂ ਜੋ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਹਨ ਉਹਨਾਂ ਤੋਂ ਉਹਨਾਂ ਨੂੰ ਨਿਜਾਤ ਮਿਲ ਸਕੇ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।